ਗਿਆਨੀ ਹਰਪ੍ਰੀਤ ਸਿੰਘ ਨੂੰ ਪਰੇ ਕਰ ਲਿਆ ਹੋਇਆ।
ਹੂੰ
ਸੋ ਦੋਵਾਂ ਜਥੇਦਾਰਾਂ ਨੂੰ ਉਹ ਐਕਟਿਵ ਸਮਝਦੇ ਸੀ, ਦੋਵਾਂ ਚੋਂ ਇੱਕ ਦਾ ਉਹਨਾਂ ਨੇ ਫਸਤਾ ਵੱਢਤਾ, ਜੇ ਉਹਨਾਂ ਉਹਨਾਂ ਦੀ ਭਾਸ਼ਾ 'ਚ ਬੋਲੀਏ ਤੇ ਹੁਣ ਉਹ jathedar raghbir singh ਨੂੰ ਡਰਾਉਣ ਤੇ ਉਹਨਾਂ ਦੀ ਘੇਰਾਬੰਦੀ ਕਰਨ 'ਚ ਮਸਰੂਫ ਨੇ, ਔਰ ਉਹਨਾਂ ਨੂੰ ਲੱਗਦਾ ਵੀ ਉਹ jathedar raghbir singh ਨੂੰ ਇਸ ਤਰ੍ਹਾਂ ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਤੇ ਡਰਾ ਲੈਣਗੇ।
ਜੀ। ਹੂੰ
ਸ਼੍ਰੋਮਣੀ ਕਮੇਟੀ ਬਹੁਤ ਸਾਰੇ ਮੁਲਾਜ਼ਮ ਰੱਖਦੀ ਆ, ਜਿਹਦੇ ਵਿੱਚ ਗ੍ਰੰਥੀ ਨੇ, ਰਾਗੀ ਨੇ, ਅਰਦਾਸੀਏ ਨੇ, ਦਫ਼ਤਰਾਂ ਵਿੱਚ ਕੰਮ ਕਰਨ ਵਾਲੇ ਕਲਰਕ ਨੇ, ਸੇਵਾ ਜਿਹੜੇ ਪਰਕਰਮਾਂ ਵਿੱਚ ਸੇਵਾ ਕਰਦੇ ਆ ਸਿੰਘ ਸੇਵਾਦਾਰ ਨੇ, ਯਾਨੀ ਮਲਟੀਪਲ ਡਾਈਮੈਂਸ਼ਨਸ ਦੇ ਮੁਲਾਜ਼ਮ ਭਰਤੀ ਕਰਦੀ ਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਕੀ ਜਦੋਂ ਸ਼੍ਰੋਮਣੀ ਕਮੇਟੀ ਕੋਈ ਵੀ ਮੁਲਾਜ਼ਮ ਭਰਤੀ ਕਰਦੀ ਆ, ਕੀ ਸਾਰਾ ਪੰਥ ਇਕੱਠਾ ਹੋ ਕੇ ਉਸ ਮੁਲਾਜ਼ਮ ਦੇ ਸਿਰ ਤੇ ਦਸਤਾਰਾਂ ਰੱਖਦਾ ਵੀ ਹਾਂ ਅਸੀਂ ਇਸ ਮੁਲਾਜ਼ਮ ਨੂੰ ਇੱਕ ਮੁਲਾਜ਼ਮ ਦੇ ਤੌਰ ਤੇ ਮਾਨਤਾ ਦਿੰਦੇ ਆ?
ਹੂੰ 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 ਜੀ ਜੀ।
ਇਹ ਸਿਰਫ ਤੇ ਸਿਰਫ ਪੰਜ ਤਖਤਾਂ ਦੇ ਜਥੇਦਾਰਾਂ ਨਾਲ ਵਾਪਰਦਾ ਵੀ ਉਹ ਆਪਣੀ ਰਾਜਨੀਤੀ ਨੂੰ ਬਚਾਉਣ ਲਈ ਧੋਖਾ ਕਰ ਰਹੇ ਹੈਗੇ ਆ, ਉਹਦੇ ਵਿੱਚ ਹੈ ਨਹੀਂ।
ਹੂੰ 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 ਹੂੰ
ਹੈੱਡ ਪ੍ਰੀਸਟ ਆ ਜਿਹੜਾ ਉਹ ਹੈਗਾ ਗ੍ਰੰਥੀ ਸਿੰਘ ਹੈਗਾ, ਜਿਹੜਾ ਅਕਾਲ ਤਖਤ ਦਾ ਜਾਂ ਹਰਮੰਦਰ ਸਾਹਿਬ ਦਾ।
ਹੂੰ
ਇਹ ਉਹ ਤੋਂ ਪਹਿਲਾਂ ਇਹ ਇਹ ਉੱਨੀ ਸੌ ਅਠੱਤਰ ਉਨਾਸੀ ਤੱਕ ਹੈੱਡ ਪ੍ਰੀਸਟ ਹੀ ਲਿਖਿਆ ਜਾਂਦਾ ਸੀ, ਪਰ ਜਦੋਂ ਬਹੁਤ ਸਾਰੇ ਸਿੱਖ ਪੱਤਰਕਾਰ ਅਖਬਾਰਾਂ 'ਚ ਆਏ, ਉਹਨਾਂ ਨੇ ਆਪਣੇ ਅਖਬਾਰਾਂ ਦੇ ਸੰਪਾਦਕਾਂ ਨੂੰ ਜਾਂ ਉਹਨਾਂ ਨੂੰ ਕਿਹਾ ਵੀ ਹੈੱਡ ਪ੍ਰੀਸਟ ਹੈੱਡ, ਇਹ ਹੁਣ ਸੁਪਰੀਮ ਪ੍ਰੀਸਟ ਲਿਖਦੇ ਆ।
ਜੀ ਜੀ। ਹੂੰ ਜੀ ਜੀ।
ਹੁਣ ਹੁਣ ਹੈੱਡ ਪ੍ਰੀਸਟ ਨਹੀਂ ਲਿਖਦੇ, ਹੁਣ ਸੁਪਰੀਮ ਪ੍ਰੀਸਟ ਆ। ਜਿਹੜਾ ਜਥੇਦਾਰ ਆ ਉਹਨੂੰ ਇੰਗਲਿਸ਼ 'ਚ ਸੁਪਰੀਮ ਪ੍ਰੀਸਟ ਕਿਹਾ ਜਾਂਦਾ ਹੈ।
ਹੂੰ ਔਰ ਪਰ ਉਹ ਤਾਂ ਐਕਟ 'ਚ ਫਿਰ ਹੈ ਹੀ ਨਹੀਂ ਹੈ ਨਾ।
ਹਾਂ, ਉਹ ਹੈ ਨਹੀਂ, ਉਹ ਐਕਟ ਵਿੱਚ ਨਹੀਂ ਹੈਗੇ।
ਹੂੰ ਹੂੰ
ਸ਼੍ਰੋਮਣੀ ਕਮੇਟੀ ਜੇ ਆਪਾਂ ਕਹੀਏ ਵੀ ਇਹ ਇਹ ਬਦਮਾਸ਼ੀ ਕਰ ਰਹੇ ਆ, ਸੋ ਇਹ ਉਹ ਤਖਤ ਦੇ ਜਥੇਦਾਰਾਂ ਨੂੰ ਆਪਣੇ ਅੰਦਰ ਲਿਆਉਣਾ ਅੰਡਰ ਲਿਆਉਣਾ ਚਾਹੁੰਦੇ ਆ।
ਹੂੰ ਹੂੰ
ਸੋ ਉਹਨਾਂ ਬਾਰੇ ਫੈਸਲੇ ਵੀ ਤਾਂ ਕਿ ਤਖਤ ਆਜ਼ਾਦ ਨਾ ਹੋਵੇ, ਤਖਤ ਆ ਜਿਹੜਾ ਉਹ ਅਕਾਲੀ ਲੀਡਰਸ਼ਿਪ ਨੂੰ ਬੰਨਣ ਦਾ ਯਤਨ ਨਾ ਕਰੇ।
ਹੂੰ ਜੀ। ਹੂੰ
ਅਕਾਲੀ ਲੀਡਰਸ਼ਿਪ ਬੇਲਗਾਮ ਭੱਜਣਾ ਚਾਹੁੰਦੀ ਆ, ਉਹ ਕਿਸੇ ਵੀ ਜਿਹੜੀਆਂ ਐਥਿਕ ਵੈਲਿਊਜ਼ ਹੁੰਦੀਆਂ ਰਾਜਨੀਤੀ ਦੀਆਂ, ਉਹਨਾਂ ਵੈਲਿਊਜ਼ ਦੀ ਪਾਲਣਾ ਨਹੀਂ ਕਰਨੀ ਚਾਹੁੰਦੀ।
ਹੂੰ ਹੂੰ ਹੂੰ
ਜੇ ਉਹ ਪਾਲਣਾ ਨਹੀਂ ਕਰਨੀ ਚਾਹੀ, ਇਸੇ ਕਰਕੇ ਹੀ ਸਿੱਖਾਂ ਦੇ ਕਾਤਲ ਪੁਲਿਸ ਅਫਸਰ ਪੰਜਾਬ ਵਿੱਚ ਲਗਾਏ ਗਏ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਡੇਰੇਦਾਰਾਂ ਨੂੰ ਹਮਾਇਤ ਦਿੱਤੀ ਗਈ।
ਹੂੰ ਜੀ।
ਸੋ ਡੇਰੇਦਾਰਾਂ ਨੂੰ ਹਮਾਇਤ ਇਸ ਪੱਧਰ ਤੇ ਪਹੁੰਚ ਗਈ, ਉਹਨਾਂ ਦੇ ਹੌਸਲੇ ਇੰਨੇ ਜ਼ਿਆਦੇ ਵੱਧ ਗਏ ਵੀ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਕੇ ਲਲਕਾਰੇ ਮਾਰਨ ਲੱਗੇ।
ਹੂੰ ਹੂੰ
ਕੀ ਜ਼ਰੂਰਤ ਸੀ ਕਿਸੇ ਦੀ ਵੀ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਕੇ ਔਰ ਲਲਕਾਰਾ ਮਾਰ ਕੇ ਕਹਿੰਦਾ ਵੀ ਤੁਹਾਡਾ ਗੁਰੂ ਸਾਡੇ ਕੋਲ ਬੈਠਾ?
ਹੂੰ ਹੂੰ ਹੂੰ
ਜਾਣੀ ਸਿੱਖ ਕੌਮ ਇੰਨੀ ਤਾਂ ਨਹੀਂ ਮਰ ਗਈ, ਸਿਰਫ ਇਹਨਾਂ ਦੀ ਸਰਕਾਰ ਕਾਰਨ ਉਹ ਹੋਇਆ।
ਜੀ। ਦੋ ਤਰੀਕ ਨੂੰ ਜਿਹੜਾ ਜਿਸ ਤਰੀਕੇ ਦੇ ਨਾਲ akal takth sahib ਦਾ ਜਾਹੋ ਜਲਾਲ ਇੱਕ ਵਾਰੀ ਦੁਬਾਰਾ ਜਿਹੜਾ ਹੈ ਸਿਧਾਂਤਾਂ ਦੀ ਆਪਾਂ ਕਹੀਏ ਕਿ ਪ੍ਰਫੁੱਲਤਾ ਹੋਈ ਸੀ ਤੇ ਜਿਸ ਤਰੀਕੇ ਦੇ ਨਾਲ ਹੁਕਮਨਾਮੇ ਜਾਰੀ ਹੋਏ ਸੀ, ਲੱਗ ਰਿਹਾ ਸੀ ਕਿ ਸਾਰਾ ਕੁਝ ਜਿਹੜਾ ਹੈ ਔਨ the track ਹੋ ਜਾਏਗਾ, akali dal ਦੀ ਪੁਨਰ ਸੁਰਜੀਤੀ ਹੋ ਜਾਏਗੀ, ਪਰ ਉਸ ਤੋਂ ਬਾਅਦ ਜਿਹੋ ਜਿਹੇ ਹਾਲਾਤ ਬਣੇ ਉਹ ਸਾਰੇ ਉਸ ਤੋਂ ਜਾਣੂ ਹੈਗੇ ਨੇ।
ਪਿਛਲੇ ਦਿਨੀ jathedar raghbir singh ਹੋਣਾ ਦੀ ਇੱਕ ਤਰ੍ਹਾਂ ਦੀ ਆਪਾਂ ਕਹਿ ਲਈਏ ਕਿ ਘੇਰਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਖਾਸ ਕਰਕੇ ਜਦੋਂ ਆਪਾਂ ਦੇਖਿਆ ਸੀ ਕਿ ਭਾਈ ਹਰਜਿੰਦਰ ਸਿੰਘ ਧਾਮੀ ਹੁਣੀ ਜਦੋਂ ਅਸਤੀਫਾ ਦਿੰਦੇ ਨੇ ਤੇ ਜੋ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਲਿਖਿਆ, ਕਿਤੇ ਨਾ ਕਿਤੇ ਉਹਦੇ ਲਈ ਜ਼ਿੰਮੇਵਾਰ ਵੀ ਉਹਨਾਂ ਨੂੰ ਠਹਿਰਾਉਣ ਦੀ ਕੋਸ਼ਿਸ਼ ਕੀਤੀ ਗਈ, ਜਾਂ ਬਾਅਦ ਚੋਂ ਉਸ ਤੋਂ ਬਾਅਦ ਦੇਖੀਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਡੈਲੀਗੇਸ਼ਨ ਜਦੋਂ ਮਿਲਣ ਜਾਂਦਾ ਹੈ ਤੇ ਉਦੋਂ ਵੀ ਇਹੋ ਕੁਝ ਹੀ ਹੋਇਆ, ਜਦੋਂ ਜਥੇਦਾਰ ਸਾਹਿਬ ਨੇ ਬਾਹਰ ਆ ਕੇ ਥੋੜ੍ਹੇ ਭਰੇ ਹੋਏ ਮਨ ਦੇ ਨਾਲ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ akal takth sahib ਦੇ ਜਿਹੜੇ ਹੁਕਮਨਾਮੇ ਜਾਂ ਆਦੇਸ਼ ਹੈਗੇ ਨੇ ਉਹ ਤੇ ਚਾਰ ਦੀਵਾਰੀ 'ਚ ਹੀ ਰਹਿ ਜਾਂਦੇ ਨੇ।
ਹੂੰ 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 ਹਾਂਜੀ ਹਾਂਜੀ ਸੋ ਇਹਦੇ 'ਚੋਂ ਹੈਗਾ ਵੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪਰੇ ਕਰ ਲਿਆ ਹੋਇਆ।
ਕਿਵੇਂ ਤੁਸੀਂ, ਤੁਹਾਡਾ ਕੀ ਇੱਥੇ ਵਿਚਾਰ ਹੈ? ਹੂੰ
ਸੋ ਦੋਵਾਂ ਜਥੇਦਾਰਾਂ ਨੂੰ ਉਹ ਐਕਟਿਵ ਸਮਝਦੇ ਸੀ, ਦੋਵਾਂ ਚੋਂ ਇੱਕ ਦਾ ਉਹਨਾਂ ਨੇ ਫਸਤਾ ਵੱਢਤਾ, ਜੇ ਉਹਨਾਂ ਉਹਨਾਂ ਦੀ ਭਾਸ਼ਾ 'ਚ ਬੋਲੀਏ, ਤੇ ਹੁਣ ਉਹ jathedar raghbir singh ਨੂੰ ਡਰਾਉਣ ਤੇ ਉਹਨਾਂ ਦੀ ਘੇਰਾਬੰਦੀ ਕਰਨ 'ਚ ਮਸਰੂਫ ਨੇ, ਔਰ ਉਹਨਾਂ ਨੂੰ ਲੱਗਦਾ ਵੀ ਉਹ jathedar raghbir singh ਨੂੰ ਇਸ ਤਰ੍ਹਾਂ ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਤੇ ਡਰਾ ਲੈਣਗੇ।
ਜੀ ਹੂੰ
ਸੋ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਜਦੋਂ ਉਹ ਤੋਂ ਬਾਅਦ ਜਦੋਂ ਹਰਜਿੰਦਰ ਸਿੰਘ ਧਾਮੀ ਦਾ ਇਹ ਆਇਆ ਵੀ ਮੈਂ ਨੈਤਿਕ ਤੌਰ ਤੇ ਅਸਤੀਫਾ ਦਿੰਦਾ ਸਿੰਘ ਸਾਹਿਬ ਦੇ ਬਿਆਨਾਂ ਕਾਰਨ ਵੀ ਉਹ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾਣਾ ਉਹ ਠੀਕ ਨਹੀਂ ਸੀ, ਤਾਂ ਫਿਰ ਸ਼੍ਰੋਮਣੀ ਕਮੇਟੀ ਦੀ ਜਿਹੜੀ ਜਿਹੜੀ ਕਾਰਜਕਾਰਨੀ ਕਮੇਟੀ ਆ ਉਹਨੇ ਬੈਠਕ ਕਰਕੇ ਇੱਕ ਲੰਬਾ ਚੌੜਾ ਬਿਆਨ ਆ ਜਿਹੜਾ ਦਿੱਤਾ, ਔਰ ਉਸ ਬਿਆਨ 'ਚ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਜੀ ਦੇ ਘਰੇ ਜਾ ਕੇ ਉਹ ਬਿਆਨ ਫੜਾਇਆ ਗਿਆ ਔਰ ਉਹਨਾਂ ਨੂੰ ਦੱਸਿਆ ਗਿਆ ਵੀ ਤੁਹਾਡਾ ਕੋਈ ਅਧਿਕਾਰ ਨਹੀਂ ਹੈ।
ਹੂੰ ਮਤਲਬ ਇੱਕ ਤਰ੍ਹਾਂ ਦਾ ਉਹਨਾਂ ਨੂੰ ਗਲਤੀ ਠਹਿਰਾਇਆ ਗਿਆ ਆਪਾਂ ਕਹਿ ਲਈਏ।
ਹਾਂ ਹਾਂ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਤੁਸੀਂ ਬਿਲਕੁਲ ਗਲਤੀ ਕਰ ਰਹੇ ਹੋ, ਸਾਰੇ ਸਿੰਘ ਸਾਹਿਬਾਨ ਨੂੰ ਜਾਂ ਸਾਰੇ ਗ੍ਰੰਥੀਆਂ ਰਾਗੀਆਂ ਨੂੰ ਹਟਾਉਣ ਜਾਂ ਲਾਉਣ ਦਾ ਜਿਹੜਾ ਹੈਗਾ ਉਹ ਸਾਡਾ ਅਖਤਿਆਰ ਹੈਗਾ, ਹਨਾ।
ਹੂੰ ਹੂੰ ਹੂੰ
ਸੋ ਹਾਲਾਂਕਿ ਉੱਤੇ ਗਿਆਨੀ ਰਘਬੀਰ ਸਿੰਘ ਜੀ ਨੇ ਫਿਰ ਭਰੇ ਮਨ ਨਾਲ ਕਿਹਾ ਵੀ ਮੈਨੂੰ ਤਾਂ ਅੱਜ ਪਹਿਲੀ ਵਾਰ ਪਤਾ ਲੱਗਿਆ ਵੀ akal takth sahib ਦਾ ਜਿਹੜਾ ਹੁਕਮ ਹੈ ਉਹ ਇਸ ਚਾਰ ਦੀਵਾਰੀ 'ਚ ਹੀ ਸ਼ੁਰੂ ਹੁੰਦਾ ਤੇ ਚਾਰ ਦੀਵਾਰੀ 'ਚ ਹੀ ਖਤਮ ਹੋ ਜਾਂਦਾ ਹੈਗਾ। ਸੋ ਸ਼੍ਰੋਮਣੀ ਕਮੇਟੀ ਵਾਲੇ ਆ ਜਿਹੜੇ ਆਪਾਂ ਕਹਿ ਸਕਦੇ ਆ ਆਪਣੀ ਸਿਆਸੀ ਆਕੜ ਦਾ ਮੁਜ਼ਾਹਰਾ ਕਰ ਰਹੇ ਆ, ਆਪਣੀ ਬੇਹੂਦਗੀ ਦਾ ਮੁਜ਼ਾਹਰਾ ਕਰ ਰਹੇ ਆ, ਤੇ ਆਪਣੀ ਜਿਹੜੀ ਹੈਗੀ ਆ ਆਪਾਂ ਕਹਿ ਸਕਦੇ ਆ ਇੱਕ ਕ੍ਰਿਮੀਨਲ ਕਿਸਮ ਦੀ ਅਪਰੋਚ ਆ ਜਿਹੜੀ akal takth sahib ਬਾਰੇ। ਸੋ ਉਹਨਾਂ ਦਾ ਤਖਤ ਦੇ ਸਿਧਾਂਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹਨਾਂ ਨੂੰ ਆਪਣੀ ਨਿੱਜੀ ਰਾਜਨੀਤੀ ਦੀ ਪਈ ਹੋਈ ਹੈ ਤੇ ਉਹ ਆਪਣੀ ਨਿੱਜੀ ਰਾਜਨੀਤੀ ਨੂੰ ਜਾਇਜ਼ ਠਹਿਰਾਉਣ ਲਈ ਹਰ ਹਰਬਾ ਵਰਤ ਰਹੇ ਨੇ। ਸੋ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਕਮੇਟੀ ਇਹ ਕਹਿ ਰਹੀ ਹੈ ਵੀ ਕਿਸੇ ਵੀ ਮੁਲਾਜ਼ਮ ਦੀ ਭਰਤੀ ਕਰਨ ਜਾਂ ਕਿਸੇ ਵੀ ਮੁਲਾਜ਼ਮ ਨੂੰ ਨੌਕਰੀ ਤੋਂ ਹਟਾਉਣ ਦਾ ਅਧਿਕਾਰ ਆ ਜਿਹੜਾ ਸ਼੍ਰੋਮਣੀ ਕਮੇਟੀ ਦੀ ਕਾਰਜਕਾਰਨੀ ਕੋਲ ਹੈ। ਸ਼੍ਰੋਮਣੀ ਕਮੇਟੀ ਬਹੁਤ ਸਾਰੇ ਮੁਲਾਜ਼ਮ ਰੱਖਦੀ ਹੈ, ਜਿਹਦੇ ਵਿੱਚ ਗ੍ਰੰਥੀ ਨੇ, ਰਾਗੀ ਨੇ, ਅਰਦਾਸੀਏ ਨੇ, ਦਫ਼ਤਰਾਂ ਵਿੱਚ ਕੰਮ ਕਰਨ ਵਾਲੇ ਕਲਰਕ ਨੇ, ਸੇਵਾ ਜਿਹੜੇ ਪਰਕਰਮਾਂ ਵਿੱਚ ਸੇਵਾ ਕਰਦੇ ਆ ਸਿੰਘ ਸੇਵਾਦਾਰ ਨੇ, ਯਾਨੀ ਮਲਟੀਪਲ ਡਾਇਮੈਂਸ਼ਨਸ ਦੇ ਮੁਲਾਜ਼ਮ ਭਰਤੀ ਕਰਦੀ ਆ।
ਹੂੰ ਹੂੰ ਜੀ ਹੂੰ ਹੂੰ ਹੂੰ
ਕੀ ਜਦੋਂ ਸ਼੍ਰੋਮਣੀ ਕਮੇਟੀ ਕੋਈ ਵੀ ਮੁਲਾਜ਼ਮ ਭਰਤੀ ਕਰਦੀ ਆ, ਕੀ ਸਾਰਾ ਪੰਥ ਇਕੱਠਾ ਹੋ ਕੇ ਉਸ ਮੁਲਾਜ਼ਮ ਦੇ ਸਿਰ ਤੇ ਦਸਤਾਰਾਂ ਰੱਖਦਾ ਵੀ ਹਾਂ ਅਸੀਂ ਇਸ ਮੁਲਾਜ਼ਮ ਨੂੰ ਇੱਕ ਮੁਲਾਜ਼ਮ ਦੇ ਤੌਰ ਤੇ ਮਾਨਤਾ ਦਿੰਦੇ ਆ?
ਹੂੰ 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 ਜੀ ਜੀ
ਇਹ ਸਿਰਫ ਤੇ ਸਿਰਫ ਪੰਜ ਤਖਤਾਂ ਦੇ ਜਥੇਦਾਰਾਂ ਨਾਲ ਵਾਪਰਦਾ ਵੀ ਸਮੁੱਚੇ ਪੰਥ ਦੀਆਂ ਸਿਰਮੌਰ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਜਿਹੜੇ ਵੀ ਤਖਤ ਦਾ ਕਿਸੇ ਤਖਤ ਦੇ ਜਥੇਦਾਰ ਤੋਂ ਪਹਿਲਾਂ ਉਹ ਸਿੰਘ ਗ੍ਰੰਥੀ ਸਿੰਘ ਸੀ ਜਾਂ ਨਹੀਂ ਸੀ, ਉਹ ਵੱਖਰੀ ਗੱਲ ਹੈ, ਪਰ ਜਿਉਂ ਹੀ ਉਹ ਤਖਤ ਦਾ ਜਥੇਦਾਰ ਲੱਗਦਾ, ਉਹਨੂੰ ਸਮੁੱਚਾ ਪੰਥ ਆਪਣੀ ਸ਼ਾਦੀ ਭਰਦਾ, ਆਪਣੀ ਜਿਹੜੀ ਸ਼ਹਾਦਤ ਆ, ਜਿਸ ਤਰ੍ਹਾਂ ਆਪਾਂ ਕਹਿੰਦੇ ਆ ਵੀ ਆਪਣਾ ਪ੍ਰੂਫ ਦਿੰਦਾ, ਆਪਣਾ ਆਪਣੀ ਇੱਕ ਹਮਾਇਤ ਦਿੰਦਾ।
ਹੂੰ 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 ਜੀ ਜੀ ਹੂੰ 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 ਜੀ।
ਬਾਕੀ ਕਿਸੇ ਮੁਲਾਜ਼ਮ ਨੂੰ ਸ਼੍ਰੋਮਣੀ ਕਮੇਟੀ ਕੋਲ ਫਰਜ਼ ਕਰ ਲਓ ਦਸ ਹਜ਼ਾਰ ਮੁਲਾਜ਼ਮ ਨੇ, ਦਸ ਹਜ਼ਾਰ ਮੁਲਾਜ਼ਮਾਂ ਵਿੱਚੋਂ ਇਹਨਾਂ ਪੰਜ ਸਿੰਘਾਂ ਨੂੰ ਛੱਡ ਕੇ ਬਾਕੀ ਕਿੰਨਿਆਂ ਨੂੰ ਪੰਥ ਨੇ ਦਸਤਾਰਾਂ ਦਿੱਤੀਆਂ ਵੀ ਅਸੀਂ ਆਹ ਕਲਰਕ ਅੱਜ ਭਰਤੀ ਕਰਿਆ, ਇਸ ਕਲਰਕ ਨੂੰ ਪੰਥ ਐਜ਼ ਏ ਕਲਰਕ ਮਾਨਤਾ ਦਿੰਦਾ।
ਹੂੰ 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 ਔਰ ਇਸ ਤੋਂ ਇਸ ਤੋਂ ਬਾਅਦ ਚੋਂ ਆਪਾਂ ਦੇਖੀਏ ਕਿ ਉਹਨਾਂ ਦੀ ਕੋਈ ਹਾਜ਼ਰੀ ਨਹੀਂ ਲੱਗਦੀ, ਬਕਾਇਦਾ ਜਿਹੜਾ ਹੈ ਤਨਖਾਹ ਨਹੀਂ ਉਹਨਾਂ ਨੂੰ ਹੈਗੀ, ਮਾਣ ਭੱਤਾ ਜਿਹੜਾ ਹੈਗਾ, ਤੇ ਉਹ ਸਾਰੀਆਂ ਜਿਹੜੀਆਂ ਸੁੱਖ ਸੁਵਿਧਾਵਾਂ ਉਹ ਬਾਕੀਆਂ ਨੂੰ ਨਹੀਂ ਦਿੱਤੀਆਂ ਜਾਂਦੀਆਂ, ਸਪੈਸ਼ਲ ਤੌਰ ਤੇ ਜਾਂ ਸਤਿਕਾਰ ਤੌਰ ਤੇ ਦਿੱਤੀਆਂ ਜਾਂਦੀਆਂ।
ਹਾਂਜੀ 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 ਬਿਲਕੁਲ ਇਹਨਾਂ ਨੂੰ ਦਿੱਤੇ।
ਫਿਰ ਇਹਨਾਂ ਨਾਲ ਮੁਲਾਜ਼ਮਾਂ ਵਾਲਾ ਤਾਂ ਟਰੀਟ ਹੋ ਹੀ ਨਹੀਂ ਸਕਦਾ।
ਹਾਂਜੀ, ਸੋ ਇਹ ਵੀ ਦੱਸਿਆ ਜਾਂਦਾ, ਕਹਿੰਦਾ ਵੀ ਇੱਕ ਵਾਰੀ ਜਿਹੜਾ ਜਿਹੜਾ ਇਹਨਾਂ ਨੂੰ ਗੱਡੀਆਂ ਦਿੱਤੀਆਂ ਗਈਆਂ, ਉਹ ਗੁਰਚਰਨ ਸਿੰਘ ਟੌਹੜਾ ਨੇ ਸਾਰਾ ਕਰਿਆ।
ਹੂੰ ਜੀ।
ਕਹਿੰਦੇ ਵੀ ਇੱਕ ਵਾਰੀ ਪਤਾ ਲੱਗਿਆ ਵੀ ਅਕਾਲ ਤਖਤ ਸਾਹਿਬ ਦੇ ਕੋਈ ਜਥੇਦਾਰ ਜਾਂ ਤਖਤ ਸਾਹਿਬਾਨ ਦਾ ਕੋਈ ਜਥੇਦਾਰ ਕਿਸੇ ਸਮਾਗਮ ਤੋਂ ਬਾਅਦ ਬੱਸ ਚੜ੍ਹ ਕੇ ਜਾ ਰਿਹਾ ਸੀ, ਤੇ ਜਥੇਦਾਰ ਟੌਹੜਾ ਨੂੰ ਪਤਾ ਲੱਗਿਆ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਾਰ ਵਿੱਚ ਜਾ ਰਿਹਾ ਤੇ ਸਾਡੇ ਤਖਤ ਦਾ ਜਥੇਦਾਰ ਬੱਸ ਵਿੱਚ ਜਾ ਰਿਹਾ, ਤਾਂ ਉਹਨਾਂ ਨੇ ਫਿਰ ਮਤੇ ਪਵਾ ਕੇ ਵੀ ਸਾਰੇ ਤਖਤਾਂ ਦੇ ਜਥੇਦਾਰਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਸਤਿਕਾਰ ਕਾਰਨ ਗੱਡੀਆਂ ਦਿੱਤੀਆਂ ਜਾਣਗੀਆਂ।
ਹੂੰ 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 ਹੂੰ
ਹੁਣ ਕਿੰਨੇ ਕੁ ਮੁਲਾਜ਼ਮਾਂ ਨੂੰ ਸ਼੍ਰੋਮਣੀ ਕਮੇਟੀ ਨੇ ਗੱਡੀਆਂ ਆਪਣੇ ਖਰਚੇ ਤੇ ਦਿੱਤੀਆਂ ਹੋਈਆਂ ਨੇ?
ਜੀ।
ਜਿਹੜੇ ਮੁਲਾਜ਼ਮ ਨੇ, ਜਿਹੜੇ ਕਲਰਕ ਨੇ, ਦੇਗ ਵਰਤਾਉਂਦੇ ਨੇ, ਆਫਿਸ ਵਿੱਚ ਕੰਮ ਕਰਦੇ ਆ, ਮੈਂ ਹਨਾ ਗ੍ਰੰਥ, ਮਤਲਬ ਕਿ ਉਹਨਾਂ ਕਿੰਨਿਆਂ ਕੁ ਸ਼੍ਰੋਮਣੀ ਕਮੇਟੀ ਨੇ ਗੱਡੀਆਂ ਦਿੱਤੀਆਂ ਹੋਈਆਂ।
ਹੂੰ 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 ਗ੍ਰੰਥੀ ਆ, ਕੀਰਤਨੀ ਆ ਜੀ। ਹੂੰ ਹੂੰ ਹੂੰ
ਸੋ it means ਇਹ ਜਿਹੜੇ ਹੈਗੇ ਆ ਪੰਜ ਸਿੰਘ ਸਾਹਿਬਾਨ ਨੇ, ਇਹ ਉੱਨੀ ਸੌ ਪੱਚੀ ਦੇ ਗੁਰਦੁਆਰਾ ਐਕਟ ਅਧੀਨ ਨਹੀਂ ਆਉਂਦੇ, ਇਹ ਪੂਰੇ ਪੰਥ ਦੇ ਨੇ। ਉੱਨੀ ਸੌ ਪੱਚੀ ਦਾ ਗੁਰਦੁਆਰਾ ਐਕਟ ਜਾਂ ਸ਼੍ਰੋਮਣੀ ਕਮੇਟੀ ਦਾ ਘੇਰਾ ਹੁਣ ਤਾਂ ਅੱਗੇ ਤਾਂ ਹਰਿਆਣੇ ਤੱਕ ਹੁੰਦਾ ਸੀ, ਹੁਣ ਤਾਂ ਸ਼ੰਭੂ ਬਾਰਡਰ ਤੋਂ ਪਿੱਛੇ ਰਹਿ ਗਿਆ ਹੋਇਆ ਹਨਾ।
ਜੀ ਜੀ। ਹੂੰ ਹੂੰ ਜੀ ਜੀ।
ਪਰ ਅਕਾਲ ਤਖਤ ਦਾ ਸੰਦੇਸ਼ ਆ ਜਿਹੜਾ ਉਹ ਸਮੁੱਚੇ ਸਿੱਖ ਜਗਤ ਲਈ ਹੈਗਾ। ਖਾਲਸਾ ਜੀ ਦੇ ਬੋਲਬਾਲਿਆਂ ਨੂੰ ਪ੍ਰਣਾਏ ਹੋਏ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਤੱਕ ਜਿਹੜਾ ਹੈਗਾ ਉਹ ਹੈਗਾ। ਸੋ ਇਸੇ ਕਰਕੇ ਸਿੰਘ ਸਾਹਿਬਾਨ ਨੇ ਭਰੇ ਮਨ ਨਾਲ ਕਿਹਾ ਵੀ ਮੈਨੂੰ ਤਾਂ ਅੱਜ ਪਤਾ ਲੱਗਿਆ, ਮੈਂ ਤਾਂ ਭੁਲੇਖੇ ਵਿੱਚ ਹੀ ਸੀ ਵੀ ਅਕਾਲ ਤਖਤ ਦਾ ਸੰਦੇਸ਼ ਸਮੁੱਚੇ ਸਿੱਖਾਂ ਲਈ ਆ, ਇਹ ਤਾਂ ਇੱਥੇ ਅਕਾਲ ਤਖਤ ਤੋਂ ਸ਼ੁਰੂ ਹੁੰਦਾ ਤੇ ਇੱਥੇ ਹੀ ਖਤਮ ਹੋ ਜਾਂਦਾ।
ਤੇ ਦੂਜੇ ਬੰਨੇ ਥੋੜ੍ਹਾ ਜਿਹਾ ਆਪਾਂ ਟੈਕਨੀਕਲ ਵੀ ਦੇਖ ਲਈਏ ਕਿ ਗੁਰਦੁਆਰਾ ਜਿਹੜਾ ਉੱਨੀ ਸੌ ਪੱਚੀ ਐਕਟ ਹੈਗਾ, ਉਸ ਦੇ ਵਿੱਚ ਹੈੱਡ ਪ੍ਰਿਸਟ ਜਾਂ ਹੈੱਡ ਮਿਨਿਸਟਰ ਹੈਗਾ। ਹੁਣ ਜੇ ਆਪਾਂ ਹੈੱਡ ਮਿਨਿਸਟਰ ਦੀ ਗੱਲ ਕਰੀਏ, ਉਹ ਤਾਂ ਹੈੱਡ ਗ੍ਰੰਥੀ ਹੋ ਗਿਆ, ਉਹ ਤਾਂ ਹੈੱਡ ਗ੍ਰੰਥੀ ਹੋ ਗਿਆ ਦਰਬਾਰ ਸਾਹਿਬ ਦਾ ਕਹਿ ਲਈਏ।
ਗ੍ਰੰਥੀ ਆ ਗ੍ਰੰਥੀ ਆ ਬਿਲਕੁਲ, ਹਾਂਜੀ ਉਹੀ ਆ।
ਫਿਰ ਉਹਨੂੰ ਕਿਸ ਤਰੀਕੇ ਦੇ ਨਾਲ ਇਹ ਧੱਕੇ ਨਾਲ ਜਿਹੜਾ ਹੈ ਜਥੇਦਾਰਾਂ ਨੂੰ ਉਹਦੇ ਵਿੱਚ ਬੰਨ੍ਹ ਰਹੇ ਆ?
ਹਾਂ, ਇਹ ਇਹ ਉਹ ਉਹਨਾਂ ਦੀ ਆਪਣੀ ਇਹ ਇਹ ਜਿਹੜੀ ਹੈਗੀ ਆ ਵੀ ਉਹ ਆਪਣੀ ਰਾਜਨੀਤੀ ਨੂੰ ਬਚਾਉਣ ਲਈ ਧੋਖਾ ਕਰ ਰਹੇ ਹੈਗੇ ਆ, ਉਹਦੇ ਵਿੱਚ ਹੈ ਨਹੀਂ।
ਹੂੰ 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 ਹੂੰ
ਹੈੱਡ ਪ੍ਰੀਸਟ ਆ ਜਿਹੜਾ ਉਹ ਹੈਗਾ ਗ੍ਰੰਥੀ ਸਿੰਘ ਹੈਗਾ, ਜਿਹੜਾ ਅਕਾਲ ਤਖਤ ਦਾ ਜਾਂ ਹਰਮੰਦਰ ਸਾਹਿਬ ਦਾ।
ਹੂੰ ਹੂੰ
ਇਹ ਉਹ ਤੋਂ ਪਹਿਲਾਂ ਇਹ ਇਹ ਉੱਨੀ ਸੌ ਅਠੱਤਰ ਉਨਾਸੀ ਤੱਕ ਹੈੱਡ ਪ੍ਰੀਸਟ ਹੀ ਲਿਖਿਆ ਜਾਂਦਾ ਸੀ, ਪਰ ਜਦੋਂ ਬਹੁਤ ਸਾਰੇ ਸਿੱਖ ਪੱਤਰਕਾਰ ਅਖਬਾਰਾਂ 'ਚ ਆਏ, ਉਹਨਾਂ ਨੇ ਆਪਣੇ ਅਖਬਾਰਾਂ ਦੇ ਸੰਪਾਦਕਾਂ ਨੂੰ ਜਾਂ ਉਹਨਾਂ ਨੂੰ ਕਿਹਾ ਵੀ ਹੈੱਡ ਪ੍ਰੀਸਟ ਹੈੱਡ, ਇਹ ਹੁਣ ਸੁਪਰੀਮ ਪ੍ਰੀਸਟ ਲਿਖਦੇ ਆ।
ਜੀ ਜੀ। ਹੂੰ ਜੀ ਜੀ।
ਹੁਣ ਹੁਣ ਹੈੱਡ ਪ੍ਰੀਸਟ ਨਹੀਂ ਲਿਖਦੇ, ਹੁਣ ਸੁਪਰੀਮ ਪ੍ਰੀਸਟ ਆ। ਜਿਹੜਾ ਜਥੇਦਾਰ ਆ ਉਹਨੂੰ ਇੰਗਲਿਸ਼ 'ਚ ਸੁਪਰੀਮ ਪ੍ਰੀਸਟ ਕਿਹਾ ਜਾਂਦਾ ਹੈ।
ਹੂੰ ਔਰ ਪਰ ਉਹ ਤਾਂ ਐਕਟ 'ਚ ਫਿਰ ਹੈ ਹੀ ਨਹੀਂ ਹੈ ਨਾ।
ਹਾਂ, ਉਹ ਹੈ ਨਹੀਂ, ਉਹ ਐਕਟ ਵਿੱਚ ਨਹੀਂ ਹੈਗੇ।
ਹੂੰ ਹੂੰ
ਸ਼੍ਰੋਮਣੀ ਕਮੇਟੀ ਜੇ ਆਪਾਂ ਕਹੀਏ ਵੀ ਇਹ ਇਹ ਬਦਮਾਸ਼ੀ ਕਰ ਰਹੇ ਆ, ਸੋ ਇਹ ਉਹ ਤਖਤ ਦੇ ਜਥੇਦਾਰਾਂ ਨੂੰ ਆਪਣੇ ਅੰਦਰ ਲਿਆਉਣਾ ਅੰਡਰ ਲਿਆਉਣਾ ਚਾਹੁੰਦੇ ਆ।
ਹੂੰ
ਸੋ ਉਹਨਾਂ ਬਾਰੇ ਫੈਸਲੇ ਵੀ ਤਾਂ ਕਿ ਤਖਤ ਆਜ਼ਾਦ ਨਾ ਹੋਵੇ, ਤਖਤ ਆ ਜਿਹੜਾ ਉਹ ਅਕਾਲੀ ਲੀਡਰਸ਼ਿਪ ਨੂੰ ਬੰਨਣ ਦੇ ਯਤਨ ਨਾ ਕਰੇ।
ਹੂੰ ਜੀ। ਹੂੰ
ਅਕਾਲੀ ਲੀਡਰਸ਼ਿਪ ਬੇਲਗਾਮ ਭੱਜਣਾ ਚਾਹੁੰਦੀ ਹੈ। ਉਹ ਕਿਸੇ ਵੀ ਜਿਹੜੀਆਂ ਐਥਿਕ ਵੈਲਿਊਜ਼ ਹੁੰਦੀਆਂ ਰਾਜਨੀਤੀ ਦੀਆਂ, ਉਹਨਾਂ ਵੈਲਿਊਜ਼ ਦੀ ਪਾਲਣਾ ਨਹੀਂ ਕਰਨੀ ਚਾਹੁੰਦੀ।
ਹੂੰ ਹੂੰ ਹੂੰ
ਜੇ ਉਹ ਪਾਲਣਾ ਨਹੀਂ ਕਰਨੀ ਚਾਹੀ, ਇਸੇ ਕਰਕੇ ਹੀ ਸਿੱਖਾਂ ਦੇ ਕਾਤਲ ਪੁਲਿਸ ਅਫਸਰ ਪੰਜਾਬ ਵਿੱਚ ਲਗਾਏ ਗਏ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਡੇਰੇਦਾਰਾਂ ਨੂੰ ਹਮਾਇਤ ਦਿੱਤੀ ਗਈ।
ਹੂੰ ਜੀ।
ਸੋ ਡੇਰੇਦਾਰਾਂ ਨੂੰ ਹਮਾਇਤ ਇਸ ਪੱਧਰ ਤੇ ਪਹੁੰਚ ਗਈ, ਉਹਨਾਂ ਦੇ ਹੌਸਲੇ ਇੰਨੇ ਜ਼ਿਆਦੇ ਵੱਧ ਗਏ ਵੀ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਕੇ ਲਲਕਾਰੇ ਮਾਰਨ ਲੱਗੇ।
ਹੂੰ ਹੂੰ
ਕੀ ਜ਼ਰੂਰਤ ਸੀ ਕਿਸੇ ਦੀ ਵੀ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਕੇ ਔਰ ਲਲਕਾਰਾ ਮਾਰ ਕੇ ਕਹਿੰਦਾ ਵੀ ਤੁਹਾਡਾ ਗੁਰੂ ਸਾਡੇ ਕੋਲ ਬੈਠਾ?
ਹੂੰ ਹੂੰ ਹੂੰ
ਜਾਣੀ ਸਿੱਖ ਕੌਮ ਇੰਨੀ ਤਾਂ ਨਹੀਂ ਮਰ ਗਈ, ਸਿਰਫ ਇਹਨਾਂ ਦੀ ਸਰਕਾਰ ਕਾਰਨ ਉਹ ਹੋਇਆ।
ਜੀ।
ਈਵਨ ਜੇ ਉੱਥੇ ਆਪਾਂ, ਖਿਮਾ ਕਰਿਓ, ਮੈਂ ਕਾਂਗਰਸ ਦੀ ਹਮਾਇਤ ਨਹੀਂ ਕਰਦਾ, ਮੈਂ ਇਹ ਕਹਿੰਦਾ ਵੀ ਜੇ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਤਾਂ ਕਿਸੇ ਦੀ ਹਿੰਮਤ ਨਹੀਂ ਸੀ ਹਨਾ ਵੀ ਲਲਕਾਰਾ ਮਾਰ ਜਾਂਦਾ।
ਹੂੰ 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 ਜੀ। ਹੂੰ
ਸਿੱਖਾਂ ਨੇ ਇੱਕ ਦਿਨ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਬਰਾਮਦ ਕਰ ਲੈਣਾ ਸੀ ਜੇ ਚੱਕ ਵੀ ਲਿਆ ਸੀ ਤਾਂ, ਹਨਾ।
ਹੂੰ ਜੀ ਜੀ।
ਔਰ ਜਿਹੜੀ
ਮਤਲਬ ਤੁਸੀਂ ਕਹਿੰਦੇ ਕਿ ਗੈਰ ਅਕਾਲੀ ਜਾਂ ਕੋਈ ਵੀ ਜੇ ਸਰਕਾਰ ਹੁੰਦੀ ਵੀ ਇਹ ਵਾਲੀ ਨਾ ਹੁੰਦੀ ਤੇ।
ਹਾਂਜੀ ਹਾਂਜੀ ਹੁੰਦਾ ਉਹ ਹੁੰਦਾ। ਸੋ ਖੱਟੜੇ ਦੀ ਜਿਹੜੀ ਰਿਪੋਰਟ ਆ, ਰਣਬੀਰ ਸਿੰਘ ਖੱਟੜੇ, ਉਹ ਕਹਿੰਦਾ ਸਾਨੂੰ ਪਤਾ ਲੱਗ ਗਿਆ ਸੀ ਵੀ ਗੁਰੂ ਗ੍ਰੰਥ ਸਾਹਿਬ ਕਿੱਥੇ ਪਿਆ, ਪਰ ਸਾਨੂੰ ਹੋਮ ਮਿਨਿਸਟਰ ਨੇ ਰੋਕਿਆ ਵੀ ਡੇਰੇ ਵਾਲਿਆਂ ਦੇ ਖਿਲਾਫ ਨਹੀਂ ਕਰਨਾ।
ਹੂੰ ਹੂੰ ਜੀ ਜੀ। ਹੂੰ
ਸੋ ਜਿਹੜੀਆਂ ਐਥਿਕ ਵੈਲਿਊਜ਼ ਅਕਾਲ ਤਖਤ ਰਾਜਨੀਤੀ ਵਿੱਚ ਲਿਆ ਰਿਹਾ, ਜਿਨ੍ਹਾਂ ਦੀ akali dal ਨੂੰ ਪ੍ਰਵਾਨਿਤ ਕਰਨਾ ਪੈਣਾ, ਸੋ akali dal ਉਹਨਾਂ ਐਥਿਕ ਵੈਲਿਊਜ਼, ਕਦਰਾਂ ਕੀਮਤਾਂ ਵਾਲੀ ਰਾਜਨੀਤੀ ਤੋਂ ਟੁੱਟ ਕੇ ਉਹ ਆਪਣੀ ਜਿਹੜੀ ਹੈਗੀ ਆ ਇੱਕ ਆਪਾਂ ਕਹਿ ਸਕਦੇ ਕਰੂਡ ਔਰ ਜਿਹੜੀ ਜਿਹੜੀ ਆਪਾਂ ਲੱਕੜ ਵਰਗੀ ਸੁੱਕੀ ਰਾਜਨੀਤੀ ਆ ਉਹ ਕਰਨੀ ਚਾਹੁੰਦੇ ਆ।
ਹੂੰ ਜੀ
ਇਸੇ ਕਰਕੇ ਉਹ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਡਰਾਉਣ ਦਾ, ਧਮਕਾਉਣ ਦਾ, ਉਹਨਾਂ ਦੇ ਖਿਲਾਫ ਅਸ਼ਲੀਲ ਕਿਸਮ ਦੀਆਂ ਜਿਹੜੀਆਂ ਗੱਲਾਂ ਕਰਨ ਦਾ ਇਹਨਾਂ ਵਿੱਚ ਹੌਸਲਾ ਪੈਦਾ ਹੋ ਰਿਹਾ ਹੈ।
ਜੀ। ਤੇ ਦੂਜੇ ਬੰਨੇ ਜਿਹੜਾ ਹੈਗਾ ਏ ਅੱਜ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਵੀ ਜਿਹੜਾ ਹੈ jathedar raghbir singh ਹੁਣੀ ਅੱਜ ਮਿਲੇ ਹੈਗੇ ਨੇ। ਲੰਮੇ ਸਮੇਂ ਦੇ ਬਾਅਦ ਜਿਹੜਾ ਹੈ ਜਦੋਂ ਆਪਾਂ ਕਹਿ ਲਈਏ ਕਿ ਮੀਟਿੰਗ ਹੋਈ ਹੈ, ਪਿਛਲੇ ਕੁਝ ਦਿਨਾਂ ਤੋਂ ਉਮੀਦਾਂ ਸਨ ਕਿ ਜਥੇਦਾਰ ਹੁਣੀ ਮਿਲ ਸਕਦੇ ਨੇ ਔਰ ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਹੈ ਫੈਮਿਲੀ ਦੀ ਗੱਲ ਕੀਤੀ ਗਈ ਕਿ ਉਹਨਾਂ ਦੇ ਪੋਤਰਾ ਹੋਇਆ ਹੈਗਾ ਉਸ ਖੁਸ਼ੀ ਦੇ ਵਿੱਚ। ਪਰ ਕਿਵੇਂ ਦੇਖਦੇ ਹੋ, ਅੰਦਰ ਕੁਝ ਹੋਰ ਵੀ ਗੱਲਾਂ ਬਾਤਾਂ ਹੋਈਆਂ ਹੋਣਗੀਆਂ, ਪਹਿਲਾਂ ਵੀ ਬਹੁਤ ਸਾਰੇ ਅਕਾਲੀ ਲੀਡਰ ਜਿਹੜੇ ਜਾ ਕੇ ਆਏ ਨੇ, ਕੀ ਭਾਈ ਹਰਜਿੰਦਰ ਸਿੰਘ ਧਾਮੀ ਦੀ ਇਹ ਰਸਤੇ ਵਾਪਸੀ ਹੋ ਸਕਦੀ ਹੈ?
ਹਾਂ ਦੇਖੋ, ਸਿੰਘ ਸਾਹਿਬਾਨ ਨੇ ਯਤਨ ਕਰਿਆ, ਸਿੰਘ ਸਾਹਿਬਾਨ ਧੀਮੇ ਚੱਲ ਰਹੇ ਆ, ਬੜੀ ਸਹਿਜ ਨਾਲ ਚੱਲ ਰਹੇ ਹੈਗੇ ਆ।
ਹੂੰ
ਸੋ ਆਪਾਂ ਕਈ ਵਾਰੀ ਕਾਹਲੇ ਪੈ ਜਾਂਦੇ ਹਾਂ, ਸਾਨੂੰ ਵੀ ਲੱਗਦਾ ਵੀ ਕੁਝ ਜ਼ਿਆਦਾ ਧੀਮੇ ਚੱਲ ਰਹੇ ਹੈਗੇ ਆ ਨਾ, ਪਰ ਫਿਰ ਵੀ ਉਹਨਾਂ ਦਾ ਇੱਕ ਕੰਮ ਕਰਨ ਦਾ ਆਪਣਾ ਢੰਗ ਹੈ।
ਹੂੰ
ਉਹ ਹਰਜਿੰਦਰ ਸਿੰਘ ਧਾਮੀ ਨੂੰ ਮਿਲੇ ਆ।
ਹੂੰ
ਔਰ ਇਹ ਗੱਲ ਤਾਂ ਬਿਲਕੁਲ ਆਪਾਂ ਵਾਰ-ਵਾਰ ਇਸ ਪ੍ਰੋਗਰਾਮ 'ਚ ਕਹੀ ਆ ਵੀ ਹਰਜਿੰਦਰ ਸਿੰਘ ਧਾਮੀ ਉਹਨਾਂ ਅਕਾਲੀਆਂ 'ਚੋਂ ਨਹੀਂ ਜਿਹੜੇ ਭ੍ਰਿਸ਼ਟਾਚਾਰ ਨੂੰ ਪ੍ਰਣਾਏ ਹੋਏ ਆ।
ਹੂੰ
ਸੋ ਹਰਜਿੰਦਰ ਸਿੰਘ ਧਾਮੀ ਨੇ ਰਾਜਨੀਤੀ ਵਿੱਚੋਂ ਕੋਈ ਜਿਹੜੀ ਆਰਥਿਕ ਖੱਟੀ ਨਹੀਂ ਖੱਟੀ, ਉਹ ਬੜੇ ਇਮਾਨਦਾਰ ਨੇ, ਪੰਥਕ ਜਜ਼ਬੇ ਵਾਲੇ ਨੇ ਔਰ ਗੁਰੂ ਦੀ ਜਿਹੜੀ ਹੈਗੀ ਆ ਸੇਵਾ ਭਾਵਨੀ ਵਾਲੇ ਜਿਹੜੇ ਗੁਰੂ ਦੇ ਸਿੱਖ ਨੇ।
ਜੀ।
ਸੋ ਇਹੋ ਜਿਹੇ ਲੋਕਾਂ ਦੀ ਲੋੜ ਆ। ਹਰਜਿੰਦਰ ਸਿੰਘ ਧਾਮੀ ਹੋਇਆ, ਸੁਖਦੇਵ ਸਿੰਘ ਭੌਰ ਨਹੀਂ ਹੋਏ, ਜਾਂ ਕਰਨੈਲ ਸਿੰਘ ਪੰਜੋਲੀ, ਕਿਸੇ ਹੱਦ ਤੱਕ ਕਰਨੈਲ ਸਿੰਘ ਪੰਜੋਲੀ ਨੂੰ ਵੀ ਲਿਆ ਜਾ ਸਕਦਾ।
ਜਾਂ ਇਕਬਾਲ ਸਿੰਘ ਝੁੰਦਾ ਨੇ, ਸਾਧੂ ਸਿੰਘ ਉਮੈਦਪੁਰੀਆ, ਸੋ ਜਿਹੜੇ ਇਹ ਸੱਜਣ ਨੇ, ਈਵਨ ਹੁਣ ਮਨਪ੍ਰੀਤ ਇਆਲੀ ਨੂੰ ਵੀ, ਮਨਪ੍ਰੀਤ ਸਿੰਘ ਇਆਲੀ ਨੂੰ ਵੀ ਇਸ ਦਿਸ਼ਾ ਵਿੱਚ ਦੇਖਿਆ ਜਾ ਸਕਦਾ। ਸੋ ਵੀ ਉਹ ਕੁਛ ਨਾ ਕੁਛ ਪੰਥਕ ਦਾ ਜਿਹੜਾ ਜਜ਼ਬਾ ਰੱਖਦੇ ਆ, ਉਹਨਾਂ ਨਾਲ ਚੱਲਿਆ ਜਾ ਸਕਦਾ।
ਜੀ
ਸੋ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਲਾਸ ਹੈ ਪੰਥ ਨੂੰ, ਉਹ ਹੈਗਾ ਹੀ ਹੈ।
ਹੂੰ
ਸੋ ਜੇ ਹੋ ਸਕਦਾ ਸਿੰਘ ਸਾਹਿਬ ਨੇ ਉਹਨਾਂ ਨਾਲ ਜਿਹੜੀ ਵਿਚਾਰ ਚਰਚਾ ਕੀਤੀ ਹੈ, ਉਹਦੇ ਵਿੱਚ ਉਹਨਾਂ ਨੂੰ ਮਨਾਉਣ ਦਾ ਕੋਈ ਯਤਨ ਕੀਤਾ ਹੋਵੇ, ਜਾਂ ਕਿਸੇ ਪਾਸੇ ਜਿਸ ਤਰ੍ਹਾਂ ਇਹ ਵੀ ਹੈ ਕਿ ਵੀ ਹਰਜਿੰਦਰ ਸਿੰਘ ਧਾਮੀ ਆ ਜਿਹੜੇ ਇਸ ਵੇਲੇ ਉਹ akal takth sahib ਅਤੇ akali dal ਦੇ ਦਰਮਿਆਨ ਇੱਕ ਪੁਲ ਦਾ ਕੰਮ ਕਰ ਸਕਦੇ ਆ, ਇਹਨਾਂ ਦੇ ਮਨਮੁਟਾਵ ਨੂੰ ਖਤਮ ਕਰਨ ਦਾ ਯਤਨ ਕਰ ਸਕਦੇ ਹੈਗੇ ਆ। ਸੋ ਸਿੰਘ ਸਾਹਿਬਾਨ ਦੀ ਉਹਨਾਂ ਨਾਲ ਮਿਲਣੀ, ਕੱਲ੍ਹ ਬਿਕਰਮ ਸਿੰਘ ਮਜੀਠੀਆ ਮਿਲੇ ਸੀ, ਉਹ ਤੋਂ ਬਾਅਦ ਸਿੰਘ ਸਾਹਿਬਾਨ ਦਾ ਮਿਲਣਾ, ਸੋ ਕਾਫੀ ਸਾਨੂੰ ਲੱਗਦਾ ਵੀ ਪੋਜ਼ਿਟਿਵ ਆ।
ਹੂੰ ਜੀ
ਹਾਂ, ਉਹ ਆਪਣੇ ਹਿਸਾਬ ਨਾਲ ਬੜੀ ਹੌਲੀ ਆ ਜਿਹੜੀ ਚੱਲ ਰਹੇ ਹੈਗੇ ਨੇ। ਸੋ ਜਿੰਨਾ ਕੁ ਵੀ ਉਹ ਚੱਲ ਰਹੇ ਆ, ਸਾਨੂੰ ਐਜ਼ ਏ ਜਥੇਦਾਰ ਉਹਨਾਂ ਦਾ ਸਵਾਗਤ ਕਰਨਾ ਬਣਦਾ, ਪਰ ਪੰਥ ਦਾ ਰੋਸ ਜਿਹੜਾ ਇਹ ਪ੍ਰਗਟ ਕਰਨਾ ਬਣਦਾ ਵੀ ਉਹਨਾਂ ਦੇ ਧੀਮੇਪਣ ਨਾਲ ਜਿਹੜਾ akali dal ਆ ਉਹ ਉਹਨਾਂ ਨੂੰ ਧਮਕਾਉਣ ਤੇ ਹੀ ਆ ਗਿਆ ਹੋਇਆ ਹੈ।
ਹੂੰ
ਸੋ ਇਹ ਇਹ ਜਿਹੜੀ ਆ ਵੀ ਜੇ ਜਿਹੜਾ ਜਲਾਓ ਦੋ ਦਸੰਬਰ ਨੂੰ ਪੈਦਾ ਹੋਇਆ ਸੀ, ਜੇ ਹੁਣ akali dal ਜਥੇਦਾਰਾਂ ਨੂੰ ਧਮਕਾਉਣ ਤੇ ਆ ਗਿਆ ਹੋਇਆ, ਤਾਂ ਉਸ ਜਲਾਓ ਨੂੰ ਕਿਤੇ ਨਾ ਕਿਤੇ ਵੱਟਾ ਲੱਗਦਾ।
ਜੀ ਜੀ ਹੂੰ
ਐਜ਼ ਏ ਸਿੱਖ, ਸ਼ਰਧਾਵਾਨ ਸਿੱਖ ਹੋਣ ਦੇ ਨਾਤੇ ਹਰੇਕ ਸਿੱਖ ਦੀ ਜਿਹੜੀ ਆਤਮਾ ਉਹ ਆਹਤ ਹੁੰਦੀ ਆ। ਸੋ ਸਿੰਘ ਸਾਹਿਬਾਨ ਨੂੰ ਥੋੜ੍ਹੀ ਜਿਹੀ ਤੇਜ਼ੀ ਵਰਤ ਕੇ ਇਹਨਾਂ ਜਿਹੜੀਆਂ ਗੈਰ ਪੰਥਕ ਸਰਗਰਮੀਆਂ ਹੋ ਰਹੀਆਂ akali dal ਦੇ ਘੇਰਿਆਂ 'ਚ, ਉਹਨਾਂ ਤੇ ਰੋਕ ਲਾਉਣੀ ਚਾਹੀਦੀ ਆ।
ਹੂੰ ਜੀ ਬਿਲਕੁਲ ਜੀ। ਔਰ ਦੂਜੇ ਬੰਨੇ ਜੇ ਆਪਾਂ ਕਹਿ ਲਈਏ ਕਿ ਭਾਈ ਹਰਜਿੰਦਰ ਸਿੰਘ ਧਾਮੀ ਹੁਣੀ ਵਾਪਸ ਆ ਜਾਣਗੇ, ਤਾਂ ਵੀ ਕਾਫੀ ਸਾਰੇ ਜਿਹੜੇ ਸਵਾਲ ਨੇ ਉੱਥੇ ਦੇ ਉੱਥੇ ਹੀ ਖੜੇ ਰਹਿਣਗੇ ਕਿ ਕੀ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਹੁਣ ਪੰਜ ਮੈਂਬਰੀ ਹੋ ਚੁੱਕੀ ਹੈ, ਤੇ ਕੀ ਦੁਬਾਰਾ ਉਹਨੂੰ ਐਕਟਿਵ ਕੀਤਾ ਜਾਏਗਾ? ਜਾਂ ਦੂਜੇ ਬੰਨੇ ਜਿਹੜਾ akali dal, ਆਪਾਂ ਨੂੰ ਪਤਾ ਹੀ ਹੈ ਕਿ ਭਰਤੀ ਮੁਹਿੰਮ ਉਹਨਾਂ ਦੀ ਚੱਲ ਰਹੀ ਹੈਗੀ ਆ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਤੇਤੀ ਲੱਖ ਹੋ ਚੁੱਕੇ ਨੇ, ਪਰਚੀਆਂ ਅਸੀਂ ਦੇ ਚੁੱਕੇ ਹਾਂ ਜਾਂ ਭਰਤੀ ਹੋ ਚੁੱਕੀ ਹੈ। ਹੁਣ ਉਹ ਕਹਿੰਦੇ ਨੇ ਕਿ ਸਾਡੀ ਦਸ ਲੱਖ ਦੀ ਹੋ ਗਈ, ਅੱਜ ਸ਼ਾਇਦ ਉਹਨਾਂ ਦੀ ਆਖਰੀ ਤਰੀਕ ਵੀ ਹੈਗੀ ਆ। ਕੀ ਉਹ ਭਰਤੀ ਫਿਰ ਰੱਦ ਕੀਤੀ ਜਾਏਗੀ, ਨਵੀਂ ਭਰਤੀ ਹੋਏਗੀ? ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਆਪਾਂ ਕਹਿ ਸਕਦੇ ਹਾਂ ਕਿ ਇਸ ਪੂਰੇ ਏਰੀਏ ਦੇ ਵਿੱਚ ਪਏ ਹੋਏ ਨੇ, ਤੇ ਕਦੋਂ ਇਹਨਾਂ ਦੇ ਸਵਾਲ ਆਉਣਗੇ, ਇਹੀ ਜਿਹੜੀਆਂ ਸਵਾਲਾਂ ਦੇ ਜਵਾਬ ਆਉਣਗੇ, ਇਹੀ ਸਿੱਖ ਸੰਗਤਾਂ ਜਿਹੜੀਆਂ ਨੇ ਵੇਟ ਕਰ ਰਹੀਆਂ ਹੈਗੀਆਂ ਨੇ।